ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਤੁਹਾਨੂੰ ਜੋ ਅਰਵਿੰਦ ਕੇਜਰੀਵਾਲ, ਜਿਵੇਂ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਜੋ ਦਿੱਲੀ ਦੇ ਐਮਐਲਏ ਆ ਤੇ ਜੋ ਆਪਣਾ ਸੀਐਮ bhagwant Maan ਉਹਨਾਂ ਦੇ ਥੱਲੇ ਲੱਗੇ ਹੋਏ ਆ। ਇਹ ਗਿੱਦੜਬਾਹਾ ਦੀ ਕੱਲ ਦੀ ਇੰਟਰਵਿਊ ਦੇ ਵਿੱਚ ਆਪਾਂ ਸੁਣਿਆਗਾ ਤੇ ਤੁਹਾਨੂੰ ਪਤਾ ਵੀ ਦੋ ਤਿੰਨ ਵਾਰ ਇਹ ਗਿੱਦੜਬਾਹਾ ਦੇ ਵਿੱਚ ਦੋ ਤਿੰਨ ਰੈਲੀਆਂ ਕਰ ਚੁੱਕੇ, ਆਪਦਾ ਭਾਸ਼ਣ ਕਰ ਚੁੱਕੇ। ਤੇ ਇਹਦੇ ਵਿੱਚ ਹੁਣ ਵੱਡੀ ਖਬਰ ਇਹ ਆ ਜੋ ਕਿ ਆਪਣੇ ਜੋ ਆਪਣਾ ਕਹਿ ਦਈਏ ਸੀਐਮ bhagwant Maan, ਪਹਿਲਾ ਨੰਬਰ ਤਾਂ ਆਪਾਂ ਗੱਲ ਕਰਾਂਗੇ ਕੇਜਰੀਵਾਲ ਦੀ, ਜਿੱਥੇ ਇਹਦਾ ਹੱਕ ਬੈਠਣ ਦਾ ਹੈਗਾ ਸੀਗਾ ਸੀਐਮ bhagwant Maan ਦਾ, ਮੂਹਰਲੇ ਪਾਸੇ ਪਹਿਲੇ ਨੰਬਰ ਤੇ ਗੱਡੀ ਜੋ ਕੇਜਰੀਵਾਲ ਦੀ ਸੀ ਤੇ ਜੋ ਦੂਜੇ ਨੰਬਰ ਤੇ ਆਪਣਾ ਸੀਐਮ bhagwant Maan ਮਗਰਲੀ ਗੱਡੀ ਦੇ ਵਿੱਚ ਦੂਜੇ ਨੰਬਰ ਤੇ ਉਹ ਆ। ਕਿਉਂਕਿ ਬਈ ਆਪਾਂ ਕਹਿ ਦਈਏ ਵੀ ਆਪਣੇ ਪੰਜਾਬ ਦੇ ਵਿੱਚ ਸੀਐਮ bhagwant Maan ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਚਲੋ ਜਿੱਤੇ ਹੋਏ ਆ, ਆਪਾਂ ਨਵੀਂ ਪਾਰਟੀ ਚੁਣੀ ਸੀ, ਹਾਲਾਂਕਿ ਇਹਨਾਂ ਨੇ ਕੋਈ ਕੰਮਕਾਰ ਤਾਂ ਨਹੀਂ ਕਰੇ ਪੰਜਾਬ ਦੇ ਵਿੱਚ, ਵਾਅਦੇ ਵੱਡੇ ਵੱਡੇ ਕਰੇ ਆ। ਤੇ ਹੁਣ ਦੂਜਾ ਨੰਬਰ ਆਪਾਂ ਜਿਵੇਂ ਕਹਿ ਦਈਏ ਇਹ ਪੰਜਾਬ ਦੇ ਵਿੱਚੋਂ ਜਿੱਤਿਆ ਹੋਇਆ ਆਪਣਾ ਸੀਐਮ bhagwant Maan, ਸਾਰਾ ਕੁਝ ਆਪਾਂ ਕਹਿ ਦਈਏ ਵੀ ਹੁਣ ਕੇਜਰੀਵਾਲ ਦੇ ਹੱਥ 'ਚ ਕਰ ਰੱਖਿਆ ਇਹਨੇ। ਕਿਉਂਕਿ ਆਪਣਾ ਪੰਜਾਬ ਨਹੀਂ ਚਾਹੁੰਦਾ ਵੀ ਕੋਈ ਵੀ ਇੱਥੋਂ ਜਿਵੇਂ ਦਿੱਲੀ ਦਾ ਐਮਐਲਏ ਹੋਵੇ, ਕੋਈ ਸਰਕਾਰਾਂ ਕਿਵੇਂ ਚੱਲਣਗੀਆਂ ਸਾਡੀਆਂ, ਇਹ ਉਹ ਤਾਂ ਉੱਥੋਂ ਦਾ ਇੱਕ ਐਮਐਲਏ ਆ। ਸਰਕਾਰ ਤਾਂ ਹੁਣ ਜੋ ਆਪਾਂ ਕਹਿ ਦਈਏ ਸੀਐਮ ਭਗਵੰਤ ਦੇ ਹੱਥ 'ਚ ਆ ਗਈ ਤੇ ਜੋ ਕਿ ਸਾਂਭ ਹੋ ਰਿਹਾ ਗਾ ਅਰਵਿੰਦ ਕੇਜਰੀਵਾਲ। ਇਹ ਤਾਂ ਸਮਾਂ ਦੀ ਇੱਕ ਰਬੜ ਦੀ ਮੋਹਰ ਬਣਾ ਕੇ ਰੱਖ ਰੱਖਿਆ ਲੋਕਾਂ ਨੇ, ਜਿੱਥੇ ਜੀ ਕਰਦਾ ਜਿਵੇਂ ਆਪਾਂ ਕਹਿ ਦਈਏ ਜਿੱਧਰ ਨੂੰ ਅਰਵਿੰਦ ਕੇਜਰੀਵਾਲ ਕਹਿੰਦੇ ਆ ਉਧਰ ਨੂੰ ਇਹਨੂੰ ਜਿਵੇਂ ਆਪਾਂ ਕਹਿੰਦੇ ਇੱਕ ਬੱਚੇ ਨੂੰ ਟੋਪੀ ਦੇ ਦਿੰਦੇ ਆ, ਮਗਰ ਲਾ ਰੱਖਿਆ ਬਈ। ਕਿਉਂਕਿ ਵੱਡੇ ਵੱਡੇ ਭਾਸ਼ਣਾਂ ਦੇ ਵਿੱਚ ਤਾਂ ਇਹਨਾਂ ਨੇ ਵੱਡੀਆਂ ਵੱਡੀਆਂ ਗੱਲਾਂ ਕਰੀਆਂ, ਇਹ ਕਰਤਾ ਜੀ ਅਸੀਂ ਉਹ ਕਰਿਆ, ਹਜੇ ਤੱਕ ਸਾਡੇ ਵਾਸਤੇ ਤਾਂ ਕੁਝ ਨਹੀਂ ਕਰਿਆ, ਪੰਜਾਬ ਦੇ ਵਿੱਚ ਕੋਈ ਹਜੇ ਤੱਕ ਨੌਕਰੀਆਂ ਨਹੀਂ ਮਿਲੀਆਂ। ਦੂਜਾ ਨੰਬਰ ਆਪਾਂ ਕਿਵੇਂ ਕਹਿ ਦਈਏ ਹੁਣ ਜੋ ਅਰਵਿੰਦ ਕੇਜਰੀਵਾਲ ਆ, ਸਾਰਿਆਂ ਨੂੰ ਪਤਾ ਆਪਾਂ ਨੂੰ ਵੀ ਦਿੱਲੀ ਤੋਂ ਐਮਐਲਏ ਬਣੇ ਹੋਏ ਆ। ਤੇ ਬਈ ਹੁਣ ਇਹ ਕਹਿਣਾ ਆਪਾਂ, ਕਿਉਂਕਿ ਗੱਲ ਆਪਣੇ ਪੰਜਾਬ ਦੇ ਵਿੱਚ ਇੱਕ ਪ੍ਰਵਾਸੀਆਂ ਨੂੰ ਲੈ ਕੇ ਵੀ ਉੱਡੀ ਪਈ ਹੈ, ਸਾਰਿਆਂ ਨੂੰ ਪਤਾ। ਇਹ ਕਿਤੇ ਨੌਕਰੀਆਂ ਦੇ ਭਾਸ਼ਣ ਕਰਦੇ ਹੈਗੇ ਵੀ ਅਸੀਂ ਨੌਕਰੀਆਂ ਦਿੱਤੀਆਂ ਜੀ, ਅਸੀਂ ਹੋਰ ਵੀ ਬਹੁਤ ਕੁਝ ਕਰਨਾ ਜੀ, ਸਾਡੇ 2.75 ਸਾਲ ਸਾਨੂੰ ਆਇਆਂ ਨੂੰ ਹੋ ਗਏ ਤੇ ਅਸੀਂ 2-2.5 ਸਾਲ ਦੇ ਵਿੱਚ ਅਸੀਂ ਹੋਰ ਬਹੁਤ ਕੁਝ ਕਰਨਾ। ਕਿਉਂਕਿ ਆਪਾਂ ਨੂੰ ਪਤਾ ਵੀ 2-2.5 ਸਾਲ ਇਹਨਾਂ ਦੇ ਰਹਿ ਗਏ, 2.75 ਸਾਲਾਂ ਦੇ ਵਿੱਚ ਇਹਨਾਂ ਨੇ ਕੁਝ ਵੀ ਨਹੀਂ ਕੀਤਾ ਹਜੇ ਤੱਕ ਤਾਂ। ਵਾਅਦੇ ਵੱਡੇ ਵੱਡੇ ਕਰੀ ਜਾਂਦੇ ਆ ਇਹ ਤੇ ਕੇਜਰੀਵਾਲ ਦੋਨੇ। ਤੇ ਬਈ ਹੁਣ ਇਹ ਜੋ ਗਿੱਦੜਬਾਹਾ ਦੀ ਆਪਾਂ ਕਹਿੰਦੇ ਆ ਵੀ ਇੰਟਰਵਿਊ ਮੈਂ ਸੁਣੀ ਹੈਗੀ ਹੁਣੀ, ਇਹਨਾਂ ਦੇ ਬਿਆਨ ਜੋ ਸਾਹਮਣੇ ਆਏ ਆ, ਤੇ ਇਹ ਜੋ ਆਪਾਂ ਪੱਤਰਕਾਰ ਦੇਖਿਆਗਾ ਗੁਰਵਿੰਦਰ ਪੱਤਰਕਾਰ, ਉਹਦੀ ਵੀਡੀਓ ਸੁਣੀ ਹੈ, ਉਹਦੇ ਵਿੱਚ ਬਹੁਤ ਇਹਨਾਂ ਨੂੰ ਆਪਾਂ ਕਹਿ ਦਈਏ ਵੀ ਬਹੁਤ ਵਧੀਆ ਭਾਸ਼ਣ ਕਰਿਆ ਉਹਨੇ, ਚੰਗੀ ਤਰ੍ਹਾਂ ਇਹਨਾਂ ਦੀ ਖੱਪ ਲਾਈ ਹੈ ਜਿਵੇਂ ਆਪਾਂ ਪੰਜਾਬੀ 'ਚ ਕਹਿ ਦਈਏ, ਕਿਉਂਕਿ ਇਹਨਾਂ ਨੇ ਪੰਜਾਬ ਵਾਸਤੇ ਕੁਛ ਕਰਿਆ ਨਹੀਂ ਪੰਜਾਬ ਵਾਸਤੇ। ਤੇ ਦੂਜਾ ਨੰਬਰ ਜੋ ਕਹਿ ਦਈਏ ਕੇਜਰੀਵਾਲ ਦੇ ਹੱਥ 'ਚ ਡੋਰ ਆ ਬਈ, ਜਿੱਧਰ ਨੂੰ ਇਹਨੂੰ ਤਾਂ ਬਸ ਇੱਕ ਰਬੜ ਦੀ ਮੋਹਰ ਜਿਵੇਂ ਪਹਿਲਾਂ ਵੀ ਕਿਹਾ ਆਪਾਂ ਸਮਝ ਰੱਖਿਆ ਗਿਆ ਲੋਕਾਂ ਨੇ, ਕਿਉਂਕਿ ਕੁਛ ਕਰਦਾ ਤਾਂ ਹੈ ਨਹੀਂ ਇਹ, ਭਾਸ਼ਣ ਇਕੱਲੇ ਟੁਚਕਲੇ ਸੁਣਾਉਣ ਵਾਲਾ ਗਾ।
ਤੇ ਆਪਣੇ ਜੋ ਗਿੱਦੜਬਾਹਾ ਦੇ ਲੋਕ ਆ, ਉਹ ਹੱਸੀ ਜਾਂਦੇ ਆ, ਤਾੜੀਆਂ ਮਾਰੀ ਜਾਂਦੇ ਆ, ਹਾਂ ਜੀ ਹਾਂ ਜੀ, ਟੁਚਕਲੇ ਸੁਣ ਸੁਣ ਇਹਨਾਂ ਦੇ। ਪੰਜਾਬ ਦੀ ਗੱਲ ਤਾਂ ਕੋਈ ਕਰਦਾ ਨਹੀਂ ਉਹ। ਜੇ ਕੋਈ ਪੰਜਾਬ ਦੀ ਗੱਲ ਕਰਦਾ, ਉਹਨੂੰ ਚੱਕ ਕੇ ਜੇਲ੍ਹ 'ਚ ਸਿੱਟ ਦਿੰਦੇ ਆ। ਆਪਾਂ ਨੂੰ ਸਾਰਿਆਂ ਨੂੰ ਪਤਾ ਉਹ ਤਾਂ। ਕੋਈ ਵੀ ਪੰਜਾਬ ਦੀ ਜੋ ਗੱਲ ਕਰਦਾ, ਹਰ ਕਿਸੇ ਨੂੰ ਜੇਲ੍ਹ 'ਚ ਸਿੱਟ ਦਿੰਦੇ ਆ। ਜਿਵੇਂ ਆਪਣਾ ਅੰਮ੍ਰਿਤਪਾਲ ਸਿੰਘ ਲਾ ਲਓ, ਉਹਨੂੰ ਜੇਲ੍ਹ 'ਚ ਸਿੱਟਤਾ। ਜੋ ਵੀ ਕੋਈ ਪੰਜਾਬ ਦੀ ਗੱਲ ਕਰਦਾ, ਹਰ ਕਿਸੇ ਤੇ ਕੇਸ ਪਾ ਕੇ ਸਿੱਟ ਦਿੰਦੇ ਆ ਜੇਲ੍ਹ 'ਚ। ਤੇ ਆਪ ਕੁਛ ਕਰਨਾ ਨਹੀਂ ਆ ਬਈ ਇਹਨਾਂ ਨੇ। ਹੁਣ ਪ੍ਰਵਾਸੀਆਂ ਨੂੰ ਜੋ ਨਾਲ ਪਿੰਡ ਇੱਕ ਲੱਗਦਾ ਕੋਬੜਾ ਪਿੰਡ ਦੀ, ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਬਹੁਤ ਇੱਕ ਵੱਡੀ ਖਬਰ ਆਪਣੇ ਮੰਨ ਕੇ ਚਲੋ ਆਪਣੇ ਪੰਜਾਬ ਦੇ ਵਿੱਚ ਪ੍ਰਵਾਸੀਆਂ ਨੂੰ ਲੈ ਕੇ ਆਈ ਸੀ, ਜਿਨ੍ਹਾਂ ਕਿ ਦੋ ਬੱਚਿਆਂ ਦਾ ਗੰਭੀਰ ਹਾਲਤ ਨਾਲ ਆਪਾਂ ਇੱਕ ਤਾਂ ਬੱਚਾ ਮੰਨ ਕੇ ਚਲੋ ਹਸਪਤਾਲ ਦੇ ਵਿੱਚ ਦਾਖਲ ਆ, ਬਹੁਤ ਗੰਭੀਰ ਹਾਲਤ ਆ, ਜ਼ਿੰਦਗੀ ਦੀ ਮੌਤ ਦੇ ਵਿੱਚ ਲੜੀ ਜਾਂਦਾ ਉਹ। ਤੇ ਦੂਜਾ ਨੰਬਰ ਇੱਕ ਦੀ ਤਾਂ ਹੱਤਿਆ ਕਰਤੀ ਸੀ ਮਾਰ ਕੇ ਛੁਰਾ ਇਹਨਾਂ ਨੇ। ਤੇ ਬਈ ਆਪਾਂ ਨੂੰ ਪ੍ਰਵਾਸੀਆਂ ਦਾ ਪ੍ਰਭਾਵ ਬਹੁਤ ਪੈ ਰਿਹਾ, ਕਿਉਂਕਿ ਇਹ ਥੋੜ੍ਹੇ ਆਪਾਂ ਪੰਜਾਬ ਦੇ ਵਿੱਚ ਜ਼ਿਆਦਾ ਹੋ ਰਿਹਾ ਪ੍ਰਭਾਵ, ਥਾਂ ਥਾਂ ਤੇ ਆਪਣੇ ਅੱਤਿਆਚਾਰ ਹੋਈ ਜਾਂਦਾ, ਥਾਂ ਥਾਂ ਤੇ ਆਪਣੇ ਪੰਜਾਬੀਆਂ ਦੀ ਕੁੱਟਮਾਰ ਕਰ ਦਿੰਦੇ ਆ ਜਿਵੇਂ ਜੀ ਕਰਦਾ ਉੱਥੇ। ਤੇ ਹੁਣ ਇਹ ਦੂਜਾ ਨੰਬਰ ਆਪਾਂ ਕਹਿ ਦਈਏ ਆਪਣੇ ਪ੍ਰਵਾਸੀਆਂ ਦੀਆਂ ਇੱਧਰ ਵੋਟਾਂ ਲਾ ਲਓ, ਵੋਟਾਂ ਵੀ ਬਣਾਈ ਜਾਂਦੇ ਆ ਆਪਣੇ। ਮੈਂ ਤੁਹਾਨੂੰ ਇੱਕ ਗੱਲ ਹੋਰ ਕਹਿਣਾ ਚਾਹੁੰਦਾ, ਆਪਣੇ ਬਜ਼ੁਰਗਾਂ ਦੀਆਂ ਪੈਨਸ਼ਨਾਂ ਕੱਟੀ ਜਾਂਦੇ ਆ, ਕਾਰਡ ਕੱਟੀ ਜਾਂਦੇ ਆ, ਰਾਸ਼ਨ ਕਾਰਡ ਜਿਨ੍ਹਾਂ ਤੇ ਮਾੜਾ ਮੋਟਾ, ਪਹਿਲਾ ਨੰਬਰ ਤਾਂ ਰਾਸ਼ਨ ਮਿਲਦਾ ਹੀ ਨਹੀਂ ਚੱਜ ਨਾਲ, ਜੇ ਮਿਲਦਾ ਵੀ ਹੈ 3-4 ਮਹੀਨਿਆਂ ਤੋਂ, ਕਿਉਂਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੋਊਗਾ। ਜਿੱਥੋਂ ਤੱਕ ਮੇਰੀ ਵੀਡੀਓ ਜਾਂਦੀ ਹੈ, ਪਹਿਲਾ ਨੰਬਰ ਤਾਂ ਸ਼ੇਅਰ ਕਰਿਆ ਕਰੋ, ਕਿਉਂਕਿ ਆਪਣੇ ਪੰਜਾਬ ਦੇ ਵਿੱਚ ਇੱਕ ਦਸਤੂਰ ਹੈਗਾ। ਆਪਣਾ ਪੰਜਾਬ ਪਤਾ ਕੀ ਆ, ਜੇ ਕੋਈ ਚੰਗੀ ਗੱਲ ਕਰੂ ਉਹਨੂੰ ਨਹੀਂ ਸੁਣਨੀ। ਹੋਰ ਕੋਈ ਲਾ ਲਓ, ਹੋਰ ਮੁੱਦਿਆਂ ਤੇ ਸਾਰਿਆਂ ਤੇ ਬੋਲਣਗੇ, ਜੇ ਕੋਈ ਚੰਗੀ ਗੱਲ ਕਰੂ ਉਹਨੂੰ ਸੁਣਦਾ ਨਹੀਂ ਕੋਈ। ਇਹ ਹੁਣ ਜੋ ਮੈਂ ਅੱਜ ਦੀ ਗੱਲ ਕਰ ਰਿਹਾ, ਇਹ ਸੀਐਮ bhagwant Maan ਦੇ ਖਿਲਾਫ ਹੀ ਆ ਆਪਾਂ ਪੂਰੇ ਫੁੱਲ, ਕਿਉਂਕਿ ਮੈਂ ਇਕੱਲਾ ਨਹੀਂ, ਆਪਣਾ ਪੰਜਾਬ ਖਿਲਾਫ ਆ। ਹੁਣ ਜਿਵੇਂ ਆਪਾਂ ਕਹਿ ਦਈਏ ਅਰਵਿੰਦ ਕੇਜਰੀ, ਆਪਾਂ ਕਹਿ ਦਈਏ ਵੀ ਅਰਵਿੰਦ ਜੋ ਕੇਜਰੀਵਾਲ ਆ, ਇਹਦਾ ਆਪਣੇ ਪੰਜਾਬ ਦੇ ਵਿੱਚ ਦਖਲ ਦੇਣ ਦਾ ਕੋਈ ਹੱਕ ਨਹੀਂ, ਕਿਉਂਕਿ ਇਹ ਦਿੱਲੀ ਤੋਂ ਜਿੱਤੇ ਹੋਏ ਆ, ਨਾ ਹੀ ਕੋਈ ਇਹ ਪੰਜਾਬ ਦੇ ਵਿੱਚ ਇਹਨਾਂ ਨੂੰ ਵੜਨ ਦਾ ਹੱਕ ਹੀ ਹੈ ਨਹੀਂ। ਤੇ ਇਹ ਸਾਰਾ ਕੁਝ ਇਹ ਕਰ ਰਿਹਾ। ਇਹਨੂੰ ਜਿਵੇਂ ਕਹਿੰਦੇ ਹੁੰਦੇ ਆ, ਇਹਦੀ ਪਹਿਲੇ ਨੰਬਰ ਤੇ ਗੱਡੀ ਜਦੋਂ ਇਹਦੀ ਆਉਂਦੀ ਆ ਮੂਹਰੇ ਕੇਜਰੀਵਾਲ ਦੀ, ਦੂਜੇ ਨੰਬਰ ਤੇ ਇਹ ਹੁੰਦਾ ਜਮਾਂ ਪਿੱਛੇ ਬੈਠਾ, ਖੂੰਜੇ ਲਾ ਰੱਖਿਆ ਇਹਨੂੰ ਭਗਵੰਤ ਮਾਨ ਨੂੰ, ਰਬੜ ਦੀ ਮੋਹਰ ਬਣਾ ਰੱਖਿਆ, ਜਿੱਧਰ ਨੂੰ ਜੀ ਕਰਦਾ ਉੱਥੇ ਚੱਕ ਕੇ ਲਾ ਦਿੰਦੇ ਆ। ਤੇ ਬਈ ਆਪਾਂ ਸਿੱਧਾ ਕਹਿਣਾ ਚਾਹੁੰਦੇ ਆ ਵੀ ਇਹਨਾਂ ਨੇ ਹਜੇ ਤੱਕ ਆਪਣੇ ਪੰਜਾਬ ਦੇ ਵਿੱਚ ਭਾਸ਼ਣ ਤਕੜੇ ਤਕੜੇ ਕਰੇ ਆ ਤੇ ਕਰਿਆ ਕੁਝ ਨਹੀਂ, ਇਕੱਲਾ ਬਸ ਟੁਚਕਲਿਆਂ ਵਾਲੇ ਆ। ਤੇ ਆਪਣੇ ਲੋਕ, ਮੈਂ ਤਾਂ ਇਹ ਕਹਿਣਾ ਚਾਹੁੰਦਾ, ਆਪਣੇ ਲੋਕ ਹੀ ਬਈ ਪਾਗਲ ਆ ਜਿਹੜਾ ਹਰ ਵਾਰ ਇਹਨਾਂ ਨੂੰ ਜਿਤਾਉਂਦੇ ਆ। ਨਵੀਂ ਪਾਰਟੀ ਚੁਣੀ ਸੀ ਇਹਨਾਂ ਨੇ, ਇਹਨੂੰ ਇਕੱਲਾ ਕਿਤੇ ਮਰਜ਼ੀ ਜਾ ਕੇ ਸੁਣ ਲਓ, ਇਹਦੇ ਭਾਸ਼ਣ ਦੇ ਵਿੱਚ ਤੁਹਾਨੂੰ ਇੱਕ ਚੀਜ਼ ਬਾਹਲੀ ਨਜ਼ਰ ਆਊਗੀ। ਪਹਿਲਾ ਨੰਬਰ ਟੁਚਕਲੇ, ਦੂਜਾ ਨੰਬਰ ਇਹ ਕਹੂ ਮੈਂ ਨੌਕਰੀਆਂ ਦੇਤੀਆਂ ਜੀ। ਸਾਡੇ ਪੰਜਾਬ 'ਚ ਕਿਸੇ ਨੂੰ ਨਹੀਂ ਅਜੇ ਤੱਕ ਨੌਕਰੀ ਮਿਲੀ। ਜੇ ਤੁਹਾਡੇ ਕਿਸੇ ਨੂੰ ਮਿਲੀ ਆ ਤਾਂ ਮੈਨੂੰ ਕਮੈਂਟ ਜ਼ਰੂਰ ਕਰਿਆ ਕਰੋ, ਕਿਸੇ ਨੂੰ ਵੀ ਮਿਲੀ ਆ। ਸਾਡੇ ਪੰਜਾਬ 'ਚ ਅਜੇ ਤੱਕ ਕੋਈ ਨੌਕਰੀ ਨਹੀਂ ਮਿਲੀ। ਸਾਡੇ ਤਾਂ ਪੰਜਾਬ ਦੇ ਵਿੱਚ ਖੱਜਲ ਖਰਾਬ ਕਰਿਆ ਸਾਡੇ ਕਿਸਾਨਾਂ ਭਰਾਵਾਂ ਨੂੰ, ਧਰਨੇ ਸਮਾਂ ਦੀ ਇਹਨਾਂ ਦੀ ਜਦੋਂ ਦੀ ਸਰਕਾਰ ਆਈ ਹੈ ਥਾਂ ਥਾਂ ਤੇ ਧਰਨੇ, ਤੇ ਸਾਡੇ ਜੋ ਆਪਾਂ ਕਹਿ ਦਈਏ ਕਈ ਕਿਸਾਨ ਭਰਾਵਾਂ ਦੇ ਬੱਚਿਆਂ ਦੇ ਕਤਲ ਵੀ ਹੋਏ ਆ।
ਹੱਤਿਆ ਕਰ ਦਿੱਤੀ ਗਈ ਆ। ਜਦੋਂ ਆਪਾਂ ਕਹਿ ਦਈਏ ਸ਼ੰਭੂ ਬਾਰਡਰ ਤੇ ਇਹਨਾਂ ਨੇ ਆਂਸੂ ਬੰਬ ਫੈਂਕ ਫੈਂਕ ਕੇ ਆਪਣੇ ਕਿਸਾਨਾਂ ਭਰਾਵਾਂ ਦੀਆਂ ਅੱਖਾਂ ਦੇ ਵਿੱਚ ਧੂੰਆਂ ਪਾਉਂਦੇ, ਪਤਾ ਨਹੀਂ ਨਸ਼ੀਲੇ ਕੀ ਸੁੱਟਦੇ ਸੀਗੇ ਇਹ, ਜਿਹਦਾ ਨਾਂ ਆਂਸੂ ਬੰਬ ਕਿਹਾ ਜਾਂਦਾ ਸੀ। ਤੇ ਆਰਮੀ ਵਾਲੇ ਸਿੱਧਾ ਉਹਨਾਂ ਦੇ ਪਲਾਸਟਿਕ ਦੀ ਹੁੰਦੀ ਸੀ ਗੋਲੀ, ਉਹ ਜੋ ਮਾਰਦੇ ਸੀ ਗੋਡਿਆਂ 'ਚ, ਕਈ ਥਾਂ ਤੇ ਘਾਇਲ ਵੀ ਕਰਤੇ ਸੀ ਆਪਣੇ ਪੰਜਾਬੀ, ਫੱਟੜ ਕਰਤੇ ਸੀ। ਇਹੋ ਜਿਹੀਆਂ ਸਰਕਾਰਾਂ ਥੋੜ੍ਹੀ ਹੁੰਦੀਆਂ ਬਈ, ਜੋ ਆਪਣੇ ਕਿਸਾਨ ਭਰਾਵਾਂ ਮਜ਼ਦੂਰਾਂ ਨੇ ਜਿਨ੍ਹਾਂ ਨੇ ਜਿਤਾਇਆ ਉਹਨਾਂ ਨੂੰ ਹੀ ਭੈਣ ਦੇ ਯਾਰ ਦੇ ਹੁਣ ਕਹਿ ਦਈਏ ਆਪਾਂ ਵੀ ਉਹਦੇ ਨਾਲ ਹੀ ਕੁੱਟਮਾਰ ਹੋਈ ਜਾਂਦੀ ਹੈ। ਇਹਨਾਂ ਦੇ ਰਾਜ ਦੇ ਵਿੱਚ ਧਰਨੇ ਲੱਗੀ ਜਾਂਦੇ ਆ। ਜਦੋਂ ਹੁਣ ਆਪਾਂ ਕਹਿ ਦਈਏ ਸੀਐਮ bhagwant Maan ਨੂੰ ਹੁਣ ਦੀਂਹਦਾ ਨਹੀਂ, ਪ੍ਰਵਾਸੀ ਇੱਧਰ ਇੰਨੇ ਵਾੜ ਰੱਖੇ ਆ। ਮੈਂ ਕਹਿ ਦਊ ਵੀ ਜਿੱਥੋਂ ਦਿੱਲੀ ਦੇ ਵਿੱਚੋਂ ਇਹ ਜਿੱਤਿਆ ਹੋਇਆ, ਇਹ ਹੋਰ ਪ੍ਰਵਾਸੀਆਂ ਦੇ ਮੁੱਦਾ ਕਿਉਂ ਨਹੀਂ ਚੱਕਿਆ? ਇਹ ਦੋ ਬੱਚਿਆਂ ਦਾ ਜੋ ਆਪਾਂ ਕਹਿ ਦਈਏ ਵੀ ਦੋਨਾਂ ਬੱਚਿਆਂ ਦੇ ਛੁਰਾ ਮਾਰਿਆ ਸੀ, ਇੱਕ ਦੇ ਅੱਖ 'ਚ ਤੇ ਇੱਕ ਦੇ ਗਲ 'ਚ, ਉੱਥੇ ਕਿਉਂ ਨਹੀਂ ਪਹੁੰਚਿਆ? ਨਾ ਕੋਈ ਕੇਜਰੀਵਾਲ ਤੇ ਨਾ ਭਗਵੰਤ ਮਾਨ, ਨਾ ਕੋਈ ਹੋਰ ਪਹੁੰਚਿਆ ਜੋ ਇਹਨਾਂ ਦੀ ਟੀਮ ਦੇ ਹੈਗੇ ਕੋਈ ਵੀ ਪਾਰਟੀ ਦੇ ਮੈਂਬਰ ਆ। ਬਈ ਇਹ ਸਿਰਫ ਕੱਲੀਆਂ ਗੱਲਾਂ ਕਰਨ ਵਾਲੇ ਆ ਆਪਣੇ ਪੰਜਾਬ ਦੇ ਲੋਕਾਂ ਨੂੰ। ਆ ਦੋ ਤਿੰਨ ਹੋਰ ਆ, ਚੱਲ ਆਪਾਂ ਕਹਿਣਾ ਨਹੀਂ ਚਾਹੁੰਦੇ ਕਿ ਇਹਨਾਂ ਦੇ ਨਾਲ ਉਹ ਵੀ ਇੱਕ ਕਹਿੰਦੇ ਮਤਲਬ ਮਿੱਠੇ ਮਿੱਠੇ ਗੱਲਾਂ ਕਰਕੇ ਲੋਕਾਂ ਨੂੰ ਬਈ ਆਪਾਂ ਕਹਿੰਦੇ ਮਤਲਬ ਦਿਲ ਜਿੱਤ ਲੈਂਦੇ ਆ, ਮਿੱਠੀਆਂ ਮਿੱਠੀਆਂ ਗੱਲਾਂ ਕਰਕੇ ਤੇ ਲੋਕਾਂ ਨੂੰ ਝਾਂਸੇ 'ਚ ਲੈ ਆਉਂਦੇ ਆ। ਹਰ ਵਾਰ ਲੋਕ ਫਿਰ ਇਹ ਝਾਂਸੇ 'ਚ ਆ ਜਾਂਦੇ ਇਹਨਾਂ ਦੇ। ਤਾਂ ਕਰਕੇ ਕਹਿਣਾ ਚਾਹੁੰਦਾ ਬਈ ਇਹਨਾਂ ਤੇ ਭਰੋਸਾ ਨਾ ਕਰੋ, ਇਹਨਾਂ ਤੇ ਵਿਸ਼ਵਾਸ ਨਾ ਕਰੋ। ਪਹਿਲਾ ਨੰਬਰ ਤਾਂ ਹੁਣ ਇਹ ਕਹਿਣਾ ਆ, ਜਿਵੇਂ ਇਹ ਕੋਈ ਬੱਚਾ ਹੁੰਦਾ ਤੇ ਇਹਨੂੰ ਤਾਂ ਜਮਾਂ ਲਾਸਟ ਵਾਲੀ ਗੱਡੀ ਦੇ ਪਿੱਛੇ ਤੇ ਮੂਹਰੇ ਕੇਜਰੀਵਾਲ ਹੁੰਦਾਗਾ, ਸਾਰੇ ਕਿਤੇ ਇਹਨੂੰ ਮੂਹਰੇ ਕਰ ਰੱਖਿਆ। ਪੰਜਾਬ ਦੇ ਵਿੱਚ ਇਹਦਾ ਪਹਿਲਾ ਨੰਬਰ ਦਖਲ ਹੀ ਨਹੀਂ ਉਹ, ਨਾ ਹੀ ਕੋਈ ਇਹ ਸਰਕਾਰ ਥੋੜ੍ਹੀ ਹੈ। ਇੱਥੋਂ ਦਾ ਐਮਐਲਏ ਜਿੱਤਿਆ ਜਿੱਥੋਂ ਦਾ, ਉੱਥੇ ਆਪਦਾ ਕੋਈ ਕਰ ਸਕਦਾ, ਆਪਣੇ ਪੰਜਾਬ ਵਾਸਤੇ ਇਹਨੇ ਕੁਝ ਨਹੀਂ ਕਰਨਾ। ਪਹਿਲਾ ਨੰਬਰ ਤੇ ਇਹ ਆ, ਲੋਕਾਂ ਨੂੰ ਗੁੰਮਰਾਹ ਕਰੀ ਜਾਂਦੇ, ਆਹ ਕਰਤਾ ਜੀ ਅਸੀਂ, ਉਹ ਕਰਤਾ। ਕੀ ਕਰਿਆ ਸਾਡੇ ਪੰਜਾਬ 'ਚ? ਤਾਂ ਕੁਝ ਨਹੀਂ ਕਰਿਆ ਇਹਨੇ, ਨਾ ਭਗਵੰਤ ਮਾਨ ਨੇ ਨਾ ਕੇਜਰੀਵਾਲ ਨੇ ਕੋਈ ਦਿੱਤਾ, ਕੋਈ ਸਕੀਮ ਆਈ ਹੈਗੀ ਗਰੀਬਾਂ ਨੂੰ ਇਹਨਾਂ ਨੂੰ ਸਮਾਂ ਦੀ? ਤੁਸੀਂ ਐਂ ਦੱਸੋ ਮੈਨੂੰ, ਪੰਜਾਬ ਦੇ ਵਿੱਚ ਜਿਹੜਾ ਕੋਈ ਰਾਸ਼ਨ ਪਾਣੀ ਮਿਲਦਾ ਉਹ ਵੀ ਸੈਂਟਰ ਸਰਕਾਰ ਚੋਂ ਮਾੜਾ ਮੋਟਾ ਮਿਲਦਾਗਾ, ਤੇ ਉਹ ਵੀ 2-2.5 ਮਹੀਨਿਆਂ ਬਾਅਦ ਮਿਲਦਾਗਾ ਕਿਤੇ ਜਾ ਕੇ ਮਸਾਂ। 10-10 ਕਿਲੋ ਗਰੀਬਾਂ ਨੂੰ ਕਣਕ ਦਿੰਦੇ ਆ, ਉਹਦੇ ਨਾਲ ਗੁਜ਼ਾਰਾ ਕਿਵੇਂ ਹੋਊਗਾ? ਪਹਿਲਾਂ ਮਿਲਦੀ ਹੁੰਦੀਆਂ ਸੀ ਪਹਿਲਾਂ ਵਾਲੇ ਸਮੇਂ ਦੇ ਵਿੱਚ ਤੇਲ, ਖੰਡ, ਗੁੜ, ਚਾਹ ਸਾਰਾ ਕੁਝ ਤੇ ਕਣਕ, ਤੇ ਇਹਨਾਂ ਨੇ ਹੁਣ ਕੱਲਾ ਸਾਰਾ ਕੁਝ ਕੱਟ ਕੇ ਕੱਲੀ ਕਣਕ ਵੀ ਨਹੀਂ ਦਿੱਤੀ ਜਾਂਦੀ ਇਹਨਾਂ ਤੋਂ। ਪੰਜਾਬ ਦੇ ਵਿੱਚ ਪਹਿਲਾ ਨੰਬਰ ਤਾਂ ਇਹ ਜਦੋਂ ਕਣਕ ਦੇਣ ਦੀ ਵਾਰੀ ਆਉਂਦੀ, ਕੋਈ ਰਾਸ਼ਨ ਪਾਣੀ ਥੋੜ੍ਹਾ ਬਹੁਤਾ ਦਿੰਦੇ ਵੀ ਆ, ਪਹਿਲਾਂ ਪਰਚੀ ਕਟਾਓ। ਸਾਡੇ ਗਰੀਬ ਭਾਈਚਾਰੇ ਮਜ਼ਦੂਰੀ ਜੋ ਕਰਦੇ ਆ, 2-2 3-3 ਦਿਨ ਦਿਹਾੜੀਆਂ ਭੰਨਾ ਦਿੰਦੇ ਆ, ਪਹਿਲਾ ਨੰਬਰ ਪਰਚੀ ਕਟਾਓ, ਫਿਰ ਕਣਕ ਦੀ ਜਦੋਂ ਲੈਣ ਜਾਂਦੇ ਆ ਕਣਕ ਦੇ, ਉਦੋਂ ਫਿਰ ਇੱਕ ਲਾਈਨ 'ਚ ਲੱਗਣਾ ਪੈਂਦਾ, ਇੱਕ ਦਿਹਾੜੀ ਫੇਰ ਭੰਨੋ। 3-4 ਦਿਨ ਇਹ ਜੋ ਆਪਾਂ ਕਹਿ ਦਈਏ 30 ਕਿੱਲੋ ਕਣਕ ਨਹੀਂ ਦੇਣੀ ਹੁੰਦੀ ਤੇ ਚਾਰ ਦਿਹਾੜੀਆਂ ਫੁੱਟੀਆਂ ਜਾਂਦੀਆਂ ਉੱਥੇ ਸਾਡੇ ਗਰੀਬਾਂ ਦੀਆਂ। ਪੰਜਾਬ ਦੇ ਵਿੱਚ ਇਹ ਦਸਤੂਰ ਆ ਸਾਡੇ, ਤੇ ਆਪਣੀਆਂ ਭੈਣਾਂ ਉੱਥੇ ਆਪਸ ਵਿੱਚ ਲੜੀ ਜਾਂਦੀਆਂ ਰਹਿੰਦੀਆਂ ਲਾਈਨਾਂ ਦੇ ਵਿੱਚ ਲੱਗ ਕੇ, ਜਿਵੇਂ ਸਾਡੇ ਪੰਜਾਬ ਦੇ ਵਿੱਚ ਹੁੰਦਾ। ਤਾਂ ਕਰਕੇ ਕਹਿੰਦੇ ਆ ਬਾਈ ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਕਿਉਂਕਿ ਆਪਣੀ ਪੰਜਾਬ ਦੇ ਮੁੱਦਿਆਂ ਤੇ ਚੈਨਲ ਆ, ਮੈਂ ਹਰ ਵੀਡੀਓ 'ਚ ਬੋਲਦਾ ਵੀ ਵੀਡੀਓ ਨੂੰ ਚੰਗੀ ਤਰ੍ਹਾਂ ਸੁਣ ਕੇ ਇੱਕ ਤਾਂ ਸ਼ੇਅਰ ਕਰਿਆ ਕਰੋ ਆਪਣੇ ਭਰਾਵਾਂ ਨਾਲ, ਤੇ ਇੱਕ ਵੀਡੀਓ ਨੂੰ ਚੰਗੀ ਤਰ੍ਹਾਂ ਸੁਣ ਕੇ ਬਾਈ ਕਮੈਂਟ ਵੀ ਜ਼ਰੂਰ ਕਰਿਆ ਕਰੋ ਵੀਡੀਓ ਚੰਗੀ ਲੱਗੀ ਤਾਂ। ਚਲੋ ਜੀ, ਆਪਾਂ ਕੱਲ੍ਹ ਨੂੰ ਨਵੇਂ ਟੌਪਿਕ ਤੇ ਮਿਲਦੇ ਹਾਂ ਜੀ, ਧੰਨਵਾਦ।